ਮੋਗਾ ਪੁਲਿਸ ਹੁਣ ਮੋਗਾ ਜ਼ਿਲ੍ਹੇ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਹਰ ਰੋਜ਼ ਚੈੱਕ ਪੋਸਟਾਂ ਸਥਾਪਿਤ ਕਰ ਰਹੀ ਹੈ ਤੇ ਇਸੇ ਦੌਰਾਨ ਪੁਲਿਸ ਨੇ ਜਸ਼ਨਪ੍ਰੀਤ ਸਿੰਘ ਤੇ ਜਸਪਾਲ ਸਿੰਘ ਨਾਮ ਦੇ ਦੋ ਵਿਅਕਤੀਆਂ ਨੂੰ ਸ਼ੱਕੀ ਹਾਲਾਤਾਂ 'ਚ ਘੁੰਮਦੇ ਦੇਖਿਆ। ਪੁਲਿਸ ਨੂੰ ਵੇਖ ਕੇ ਉਹਨਾਂ ਨੇ ਭੱਜਣ ਦੀ ਕੋਸ਼ਿਸ਼ ਵੀ ਕੀਤੀ ਤੇ ਡੀਐਸਪੀ ਧਰਮਕੋਟ ਰਮਨਦੀਪ ਨੇ ਉਹਨਾਂ ਦੀ ਤਲਾਸ਼ੀ ਲਈ ਤਾਂ ਦੋਵਾਂ ਦੇ ਕੋਲੋਂ ਪੰਜ ਸੌ ਛਿਆਲੀ ਗ੍ਰਾਮ ਹੈਰੋਇਨ ਸਣੇ ਕਾਬੂ ਇਹਨਾਂ ਨੂੰ ਕੀਤਾ ਗਿਆ ਤੇ ਇਹਨਾਂ ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਐਨਡੀਪੀਐਸ ਦੇ ਤਹਿਤ ਮਾਮਲਾ ਦਰਜ ਕੀਤਾ ਗਿਆ ਤੇ ਇਹਨਾਂ ਨੂੰ ਰਿਮਾਂਡ ਤੇ ਲਿਆ ਗਿਆ।
ਮਿਤੀ ਪੰਜ ਦੋ ਪੱਚੀ ਨੂੰ ਰਾਤ ਕਰੀਬ ਬਾਰਾਂ ਵਜੇ ਦੇ ਕਰੀਬ ਸਾਡੇ ਨਾਰਕੋਟਿਕ ਸੈੱਲ ਦੇ ਏਐਸਆਈ ਹਰਜਿੰਦਰ ਸਿੰਘ ਆਪਣੀ ਟੀਮ ਦੇ ਨਾਲ ਧਰਮਕੋਟ ਤੋਂ ਢੋਲੇਵਾਲ ਨੂੰ ਜਾ ਰਹੇ ਸੀ, ਤਾਂ ਬਾਹੱਦ ਨੂਰਪੁਰ ਹਕੀਮਾ ਪਿੰਡ ਦੋ ਨੌਜਵਾਨ ਸ਼ੱਕੀ ਹਾਲਾਤ ਦੇ ਵਿੱਚ ਤੁਰੇ ਜਾਂਦੇ ਦਿਖਾਈ ਦਿੱਤੇ, ਜਿਨ੍ਹਾਂ ਨੂੰ ਇਹਨਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਭੱਜਣ ਦੀ, ਤੇ ਪਰੰਤੂ ਇਹਨਾਂ ਨੇ ਆਪਣੀ ਟੀਮ ਨਾਲ ਕਾਬੂ ਕਰ ਲਿਆ। ਡੀਐਸਪੀ ਰਮਨਦੀਪ ਸਿੰਘ ਥਾਣਾ ਧਰਮ ਡੀਐਸਪੀ ਧਰਮਕੋਟ ਤੋਂ ਨੇ ਆ ਕੇ ਇਹਨਾਂ ਦੋਨਾਂ ਨੌਜਵਾਨਾਂ ਦੀ ਤਲਾਸ਼ੀ ਲਈ। ਤਲਾਸ਼ੀ ਲੈਣ ਤੇ ਇਹਨਾਂ ਦੋਨਾਂ ਕੋਲੋਂ ਪੰਜ ਸੌ ਛਿਆਲੀ ਗ੍ਰਾਮ ਹੈਰੋਇਨ, ਜਿਹੜੀ ਅੱਧਾ ਕਿਲੋ ਤੋਂ ਵੱਧ ਹੈ, ਉਹ ਬਰਾਮਦ ਹੋਈ।